ਹਾਂਜੀ ਕਿਸਾਨ ਦੋਸਤੋ, food junction pendu food channel ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਹੈ ਜੀ ਸਿੱਧੀ ਬਿਜਾਈ, ਇਹਦਾ ਚੌਥਾ ਪਾਰਟ ਹੈ, ਚੌਥਾ ਭਾਗ। ਤੇ ਇਹਦੇ ਵਿੱਚ ਅਸੀਂ ਪਹਿਲੀਆਂ ਤਿੰਨ ਕਿਸ਼ਤਾਂ ਪੱਚੀ ਪੱਚੀ ਕਿਲੋ ਦੀਆਂ ਯੂਰੀਆ ਪਾ ਚੁੱਕੇ ਹਾਂ। ਅੱਜ ਪਰ ਏਕੜ ਇੱਕ ਬੋਰੀ, ਉਹਦੇ ਹਿਸਾਬ ਨਾਲ ਯੂਰੀਆ ਪੈ ਰਿਹਾ। ਪਹਿਲਾਂ ਅਸੀਂ ਦਿਖਾ ਨਹੀਂ ਸਕੇ ਤੁਹਾਨੂੰ, ਤੀਜੇ ਭਾਗ ਦੇ ਵਿੱਚ ਦੱਸਿਆ ਸੀ। ਤੇ ਉਹ ਮੁੱਛਲ ਜੀਰੀ ਹੈ ਆਮ ਲਵਾਈ ਵਾਲੀ ਆ, ਉਸ ਤੋਂ ਬਾਅਦ ਚ ਛੱਬੀ ਹੈ, ਇਹ ਵੀ ਛੱਬੀ ਹੈ ਜੀ। ਇਹਦੇ ਵਿੱਚ ਕੱਖ ਤਾਂ ਐਤਕੀ ਨਾ ਮਾਤਰ ਹੀ ਹੋਏ ਨੇ ਬਿਲਕੁਲ। ਬਹੁਤ ਹੀ ਵਧੀਆ ਜੀਰੀ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਇਹਦਾ ਚੌਥਾ ਭਾਗ ਹੈ, ਇਹਨੂੰ ਤਿੰਨ ਯੂਰੀਆ ਅਸੀਂ ਪੱਚੀ ਪੱਚੀ ਕਿਲੋ ਦੇ ਪਹਿਲਾਂ ਲਾ ਚੁੱਕੇ ਹਾਂ। ਅੱਜ ਚੌਥਾ ਯੂਰੀਆ ਪੈ ਰਿਹਾ। ਹੁਣ ਇਹਨੂੰ ਪੰਜਾਹ ਪੰਤਾਲੀ ਕਿਲੋ ਪੈ ਰਿਹਾ ਏਕੜ ਦਾ। ਤੇ ਆਹ ਦੇਖ ਸਕਦੇ ਹੋ ਕਿੰਨੀ ਸੋਹਣੀ ਜੀਰੀ ਹੈ, ਸਾਰੀ ਦਿਖਾਉਣਾ ਤੁਹਾਨੂੰ ਮੈਂ। ਬਾਈ ਬਹੁਤ ਖੁਸ਼ ਹੈ ਕਿਉਂਕਿ ਇੱਕ ਤਾਂ ਲਵਾਈ ਤੋਂ ਬਚ ਗਏ। ਇਹ ਥੋੜ੍ਹੀ ਜਿਹੀ ਅਸੀਂ ਪੰਜ ਕੁ ਦਿਨ ਅਗੇਤੀ ਲਾ ਲਾ ਲਈ, ਇਹ ਦਸ ਜੂਨ ਨੂੰ ਲਾਈ ਹੈ, ਪੰਦਰਾਂ ਜੂਨ ਨੂੰ ਜੇ ਲਾਵਾਂਗੇ ਤਾਂ ਇਸ ਤੋਂ ਵੀ ਵਧੀਆ ਰਹੂਗੀ। ਤਾਂ ਹੀ ਇਹਦਾ ਅਸੀਂ ਫਿਰ ਯੂਰੀਆ ਰੋਕਤਾ ਸੀ ਇੱਕ ਵਾਰੀ ਵੀ ਜ਼ਿਆਦਾ ਗਰੋਥ ਹੋ ਗਈ, ਜ਼ਿਆਦਾ ਮਲ ਮੱਲ ਨਾ ਜਾਵੇ। ਹਾਂ ਦੇਖੋ ਕਿੰਨੀ ਸੰਘਣੀ ਹੈ। ਇਹਦੇ ਵਿੱਚ ਅੱਠ ਤੋਂ ਨੌ ਕਿਲੋ ਬੀ ਪਾਇਆ ਸੀ ਅਸੀਂ। ਆਹ ਦੇਖ ਸਕਦੇ ਹੋ, ਬਿਲਕੁਲ ਐ ਸੰਘਣੀ ਹੈ, ਕਿਸੇ ਕਿਸਮ ਦਾ ਕੋਈ ਰੋਗ ਨਹੀਂ। ਥੋੜ੍ਹੀ ਜਿਹੀ ਪੀਲੀ ਜਿਹੀ ਪਈ ਆ, ਉਹ ਜਾਣ ਕੇ ਅਸੀਂ ਯੂਰੀਆ ਰੋਕਿਆ ਸੀ ਇਹਦਾ। ਤੇ ਆ ਕਿਤੇ ਕਿਤੇ ਕੋਈ ਡਾਲ ਜਿਹੜਾ ਇਹ ਹੁਣ ਇਹਨੂੰ ਡਾਲਾਂ ਨੂੰ ਪਾੜ ਕੇ ਆਪਾਂ ਲਾ ਦਾਂਗੇ। ਕਿਸਾਨ ਵੀਰੋ, ਇਹਨੂੰ ਰੇਤਲੇ ਵਾਹਣ ਦੇ ਵਿੱਚ ਬਿਲਕੁਲ ਨਾ ਲਾਇਓ, ਕਿਉਂਕਿ ਹੁਣ ਤਾਂ ਟਾਈਮ ਚੱਲ ਲੰਘ ਚੁੱਕਿਆ ਦੋ ਹਜ਼ਾਰ ਚੌਵੀ ਦਾ। ਅਗਲੀ ਵਾਰੀ ਰੇਤਲੇ 'ਚ ਨਹੀਂ ਲਾਉਣੀ, ਇਹ ਡਾਕਰ ਵਾਹਣ 'ਚ ਬਹੁਤ ਕਾਮਯਾਬ ਹੈ। ਐਤਕੀ ਤਾਂ ਕੱਖ ਇਹਦੇ ਵਿੱਚ ਤੁਹਾਨੂੰ ਵਾਰ-ਵਾਰ ਉਹੀ ਦੱਸ ਦਿਆਂ ਵੀ ਦਵਾਈ ਪਾਤੀ ਸੀ ਮੌਕੇ 'ਤੇ, ਬੀਜਣ ਸਾਰ ਪਾਣੀ ਲਾ ਕੇ ਉਸੇ ਦਿਨ ਹੀ। ਬਹੁਤ ਹੀ ਜ਼ਿਆਦਾ। ਹੁਣ ਆਪਾਂ ਜਿਹੜੀ ਦੂਜੀ ਲਵਾਈ ਆ ਰਵਾਇਤੀ ਕੱਦੂ ਵਾਲੀ, ਉਹਦੇ ਵਿੱਚ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ ਵੀ ਤੇਤੀ ਬੂਟੇ ਵਰਗ ਮੀਟਰ 'ਚ ਲਾਈਏ। ਉਹ ਤੇਤੀ ਆਪਣੇ ਤੋਂ ਲੱਗਦੇ ਨਹੀਂ ਹੈਗੇ, ਕਿਉਂਕਿ ਜਿਹੜੀਆਂ ਪਹਿਲੀਆਂ ਤਿੰਨ ਤੋਂ ਚਾਰ ਸ਼ਾਖਾਵਾਂ ਜਾਂ ਪੰਜ ਹੁੰਦੀਆਂ ਨੇ, ਉਹਨੂੰ ਜਿਹੜੀ ਮੁੰਜਰ ਹੈ ਉਹ ਬਹੁਤ ਡਬਲ ਹੁੰਦੀ ਹੈ। ਤੁਸੀਂ ਚੈੱਕ ਕਰ ਲਿਓ, ਤੇ ਆਹ ਸੰਘਣੀ ਦਾ ਇਹੀ ਮਤਲਬ ਹੈ ਵੀ ਜਿਹੜੇ ਆਹ ਚਾਰ ਤੋਂ ਪੰਜ ਡਾਲ ਪਹਿਲੇ ਹੋਣਗੇ, ਇਹਨੂੰ ਮੁੰਜਰ ਵੀ ਡਬਲ ਦੂਜੀ ਨਾਲੋਂ ਹੋਊਗੀ, ਦਾਣੇ ਵੀ ਦਮਦਾਰ ਤੇ ਭਰਮੇ ਹੋਣਗੇ ਪੂਰੇ। ਇਸ ਕਰਕੇ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ ਵੀ ਤੇਤੀ ਬੂਟੇ ਵਰਗ ਮੀਟਰ ਦੇ ਵਿੱਚ ਲਾਏ ਜਾਣ। ਉਹ ਆਪਣੇ ਤੋਂ ਲੱਗਦੇ ਨਹੀਂ ਹੈਗੇ, ਤੇ ਇਹਨੂੰ ਆਪਾਂ ਜਿੰਨੀ ਮਰਜ਼ੀ ਸੰਘਣੀ ਬੀਜ ਸਕਦੇ ਹਾਂ। ਇਹ ਇਹੀ ਕਾਰਨ ਹੈ ਇਹਦਾ ਵੀ ਇਹਦਾ ਝਾੜ ਵੱਧ ਰਹਿੰਦਾ, ਮਿਹਨਤ ਥੋੜ੍ਹੀ ਜਿਹੀ ਵੱਧ ਆਉਂਦੀ ਹੈ ਤੇ ਝਾੜ ਵੀ ਵੱਧ ਰਹਿੰਦਾ। ਤੇ ਹੁਣ ਇਸ ਤੋਂ ਬਾਅਦ 'ਚ ਇਹਨੂੰ ਹਜੇ ਤੱਕ ਸਪਰੇਅ ਕੋਈ ਨਹੀਂ ਹੋਈ, ਇੱਕ ਘਾਟਾਂ ਦੀ ਸਪਰੇਅ ਕਰਾਂਗੇ, ਆ ਪੀਲਾਪਨ ਜਿਹਾ ਦੂਰ ਹੋ ਜਾਊਗਾ। ਅੱਜ ਯੂਰੀਆ ਤੋਂ ਤਿੰਨ ਚਾਰ ਦਿਨ ਬਾਅਦ ਚ ਕਰਾਂਗੇ।
ਇਹ ਤਾਂ ਰੋਕੀ ਆ ਪੰਜ ਦਿਨ ਗੇਤੀ।
ਪੰਜ ਕੁ ਦਿਨ ਅਗੇਤੀ ਹੈ ਇਹ, ਪੰਦਰਾਂ ਕੁ ਜੂਨ ਨੂੰ ਕਾਮਯਾਬ ਹੈ। ਛੱਬੀ ਹੈ, ਪੀ ਆਰ ਇੱਕ ਸੌ ਛੱਬੀ। ਆ ਦੇਖ ਸਕਦੇ ਹੋ ਕਿੰਨੀ ਸੋਹਣੀ ਹੈ, ਉਹ ਦੂਰ ਤੱਕ ਉਹੀ ਸਾਰਾ ਐਂਗਲ। ਇੱਥੋਂ ਪਹਿਲਾਂ ਵੀ ਤਿੰਨ ਪਾਰਟ ਬਣ ਚੁੱਕੇ ਨੇ, ਇਹ ਚੌਥਾ। ਸਾਰੇ ਪਾਰਟ ਦੇਖਣ ਲਈ ਮੇਰੇ ਜਿਹੜੇ ਨਵੇਂ ਵੀਰ ਨੇ, ਮੇਰੇ ਚੈਨਲ ਨੂੰ pendu food food junction, ਇਹਦੇ ਵਿੱਚ ਅਸੀਂ ਫਸਲਾਂ ਦਾ ਤੇ ਕੁਕਿੰਗ ਦਾ ਕੰਮ ਆ ਜਿਹੜਾ ਫੂਡ ਨਾਲ ਸੰਬੰਧਿਤ ਹੈ, ਉਹ ਸਾਰਾ ਤੁਹਾਨੂੰ ਦਿਖਾਉਂਦੇ ਰਵਾਂਗੇ ਐਂਡ ਤੱਕ। ਇਹ ਵੱਢਣ ਤੱਕ ਤੁਹਾਨੂੰ ਸਾਰੇ ਪਾਰਟ ਨਾਲ ਦੀ ਨਾਲ ਬਣਾ ਕੇ ਦਿਖਾਵਾਂਗੇ। ਆ ਦੇਖ ਸਕਦੇ ਹੋ, ਸਵੇਰ ਸਵੇਰ ਦਾ ਵੇਲਾ, ਤਕਰੀਬਨ ਸਵਾ ਕੁ ਅੱਠ ਵਜੇ ਨੇ। ਸ਼ਾਮ ਨੂੰ ਤਾਂ ਜਦੋਂ ਸੂਰਜ ਛਿਪ ਜਾਂਦਾ, ਉਸ ਤੋਂ ਵੀ ਸੋਹਣੀ ਲੱਗਦੀ ਹੈ ਇਹ। ਹੁਣ ਇਹਦਾ ਕੋਈ ਡਰ ਖਤਰਾ ਨਹੀਂ, ਹਵਾ ਪੈਂਦੀ ਹੈ ਖੁੱਡਾਂ ਦੇ ਵਿੱਚ, ਆਹ ਦੇਖ ਸਕਦੇ ਹੋ। ਤਾਂ ਕਰਕੇ ਇਹਨੂੰ ਉੱਲੀ ਰੋਗ ਵੀ ਬਹੁਤ ਘੱਟ ਆਉਂਦਾ ਦੂਜੀਆਂ ਲਵਾਈਆਂ ਦੇ ਮੁਕਾਬਲੇ। ਪਹਿਲੇ ਅਸੀਂ ਪਾਣੀ ਇੱਕ ਮਹੀਨੇ ਅਠਾਈ ਦਿਨਾਂ ਵਿੱਚ ਚਾਰ ਪਾਣੀ ਲਾਏ ਸਿਰਫ ਇੱਕ ਮਹੀਨਾ, ਪਾਣੀ ਦੀ ਵੀ ਬਹੁਤ ਬਚਤ ਕੀਤੀ ਹੈ। ਹੁਣ ਇਹਨੂੰ ਅੱਠ ਦਿਨਾਂ ਬਾਅਦ ਪਾਣੀ ਲੱਗਦਾ। ਅੱਜ ਪਾਣੀ ਲਾ ਕੇ ਇਹਨੂੰ ਫਿਰ ਯੂਰੀਆ ਪਾਇਆ, ਦੇਖ ਸਕਦੇ ਹੋ।
ਪਾਣੀ ਲਾ ਕੇ ਫੇਰ ਪਾਉਣਾ।
ਇਹ ਸਾਈਡਾਂ ਆ ਗਈਆਂ ਮੱਲੇ ਦੱਲੇ ਕਹਿ ਦਿੰਦੇ ਆਪਾਂ। ਵੀਡੀਓ ਨੂੰ ਸਾਰੀ ਨੂੰ ਐਂਡ ਤੱਕ ਜ਼ਰੂਰ ਦੇਖਿਓ, ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ।